ਆਹ ਹੈਗਾ ਮੈਕਸੀਕੋ ਦਾ ਜੰਗਲ ਬਾਰਡਰ, ਮੈਕਸੀਕੋ ਦਾ ਜੰਗਲ।
ਇਹ ਗੁੱਜਰ ਬੈਠ ਗੁੱਜਰ ਮੇਲਾ ਫਿਲਮ ਵਾਲਾ ਗੁੱਜਰ ਬੈਠਾ।
ਆਹ ਦੇਖੋ, ਇੱਥੇ ਮੇਲਾ ਫਿਲਮ ਵਾਲਾ ਗੁੱਜਰ
ਮੱਥੇ ਜਿਹਾ ਟੇਕਾ, ਮੱਥਾ ਜਿਹਾ ਟੇਕਾ।
ਬੈਠਿਆ ਵਾ। ਇਹਨੇ ਡੋਂਕੀ ਲਾ ਕੇ ਗੁੱਜਰ ਸਾਹਿਬ ਨੇ ਜਾਣਾ। ਦੇਖੋ, ਰਾਤਾਂ ਪੂਰੀਆਂ ਝਾਂਕਣੀਆਂ ਪੈਂਦੀਆਂ ਬਾਹਰ ਜਾਣ ਦੇ ਲਈ। ਬਾਹਰ ਜਾਣਾ ਇੰਨਾ ਸੌਖਾ ਨਹੀਂ। ਅੱਖਾਂ ਦੇ ਵਿੱਚ ਆਉਂਦੀ ਪਈ ਨੀਂਦ।
ਆ ਗਿਆ ਹੁਣ।
ਲੱਗਿਆ ਲੱਗਿਆ ਗੱਲ ਨਹੀਂ ਬਣੀ। ਟਰੰਪ ਨੇ ਬੰਦ ਕੀਤਾ ਵਾ ਨਾ ਰਾਸਤਾ, ਜੰਗਲ ਦੇ ਵਿੱਚੋਂ ਨਿਕਲ ਆਇਆ ਬਾਹਰ। ਹੁਣ ਜਿੱਥੇ ਆਹ ਇੱਥੇ ਪਹੁੰਚ ਗਿਆ ਇਹ, ਜਿੱਥੇ ਉਹਨੇ ਬੜੇ ਬੜੇ ਲਾਏ ਵੇ, ਦੂਜੇ ਰਾਹੀ ਚੱਲ ਗਿਆ ਨਾ, ਰਾਸਤੇ ਰਾਹੀ।
ਹੁਣ ਗੇਟ
ਬੜੇ ਬੜੇ ਆ ਦੇਖੋ ਕਿੱਡੇ ਕਿੱਡੇ ਗੇਟ ਲਾਏ ਵੇ। ਹੁਣ ਇਹ ਦੇਖਿਆ ਕਰਦਾ ਵੀ ਮੈਂ ਉੱਪਰ ਕਿੱਦਾਂ ਜਾਵਾਂ, ਦੇਖਿਆ ਕਰਦਾ। ਇੰਡੀਆ ਦੇ ਵਿੱਚ ਇਹਨਾਂ ਨੇ ਕਰਕੇ ਨਹੀਂ ਖਾਣਾ, ਬਾਹਰਲੇ ਦੇਸ਼ਾਂ ਦੇ ਵਿੱਚ ਇਹਨਾਂ ਨੇ ਕਹਿੰਦੇ ਦਿਹਾੜੀਆਂ ਕਰਕੇ ਖਾਣੀਆਂ। ਹੁਣ ਮੂੰਹ ਲਮਕਾ ਕੇ ਬੈਠਿਆ ਵਾ।
ਟਰੰਪ ਦਾ ਆਪਣਾ ਮਾੜਾ ਹਾਲ ਆ, ਕਹਿੰਦਾ ਤੈਨੂੰ
ਆਹ ਦੇਖੋ, ਇਹ ਹਾਲ ਹੈ ਇਹਦੇ ਡੋਂਕੀਆਂ ਦੇ। ਉੱਪਰ ਨੂੰ ਕਿੱਦਾਂ ਝਾਂਕਿਆ ਕਰਦੇ ਡੋਂਕੀ ਇਹ, ਵੀ ਕਿੱਦਾਂ ਅਸੀਂ ਚੱਲ ਜਾਈਏ ਉੱਪਰ ਨੂੰ। ਡੋਂਕੀਆਂ ਦੇ ਮੂੰਹ ਹੈ ਲਮਕੇ ਹੋਏ। ਆਹ ਦੇਖੋ, ਜਿਹੜੇ ਇਹਨਾਂ ਨੇ ਖਰਚੇ ਕੀਤੇ ਹੁੰਦੇ, ਉਹਨਾਂ ਦੇ ਖਰਚੇ ਖਰਚਿਆਂ ਦੇ ਇਹਨਾਂ ਨੂੰ ਦੇ ਦਿੰਦੇ ਥੋੜ੍ਹੇ ਬਹੁਤੇ ਖਾਣ ਪੀਣ ਨੂੰ ਚੀਜ਼ਾਂ, ਜਿਹੜੇ ਏਜੰਟਾਂ ਨੇ ਪੈਸੇ ਲਏ ਵੇ ਹੁੰਦੇ। ਆਹ ਇਹਨੂੰ ਦੇਤੀ ਲੱਸੀ। ਹੁਣ ਇਹ ਏਜੰਟ ਦੇ ਮੂੰਹ ਵੱਲ ਦੇਖਿਆ ਕਰਦਾ ਵੀ ਕਿੰਨਾ ਟਾਈਮ ਲੱਗਣਾ, ਕਿੰਨਾ ਟਾਈਮ ਨਹੀਂ ਲੱਗਣਾ, ਕਦ ਤੱਕ ਅਸੀਂ ਪਹੁੰਚ ਜੂਗੇ। ਪੁੱਛ
ਇਹਦੇ ਗਰਮ ਪਾਣੀ ਡਿੱਗਣਾ ਤਾਂ ਪਿੱਠ ਤੇ ਹੋਣਾ ਤੇ ਕੂਹਣੀ ਵੱਜਣੀ।
ਪੁੱਛਿਆ ਕਰਦਾ ਹੁਣ ਇਹ ਵੀ ਕਿੰਨਾ ਟਾਈਮ ਲੱਗਣਾ ਸਾਨੂੰ ਅਮਰੀਕਾ ਜਾਣ ਨੂੰ। ਦੇਖੋ ਦੇਖੋ, ਇੱਦਾਂ ਤਰਲੇ ਕੱਢਣੇ ਪੈਂਦੇ ਏਜੰਟਾਂ ਦੇ। ਏਜੰਟ ਆਈ ਗਈ ਦੰਦੇ ਕਿਸੇ ਨੂੰ ਨਾ। ਕਹਿੰਦੇ ਹੁੰਦੇ ਨਾ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਹੁਣ ਇਹਦਾ ਇਹ ਹਾਲ ਬਣਿਆ ਵਾ, ਕੋਈ ਨਹੀਂ ਪੁੱਛਦਾ ਇਹਨੂੰ।
ਆਪਣਾ ਘਰ ਛੱਡੇ।
ਆਪਣਾ ਘਰ ਛੱਡ ਕੇ ਆ ਦੇਖੋ ਕਿੱਥੇ ਜੰਗਲਾਂ 'ਚ ਧੱਕੇ ਖਾਂਦਾ ਫਿਰਦਾ।
ਮੰਜੇ ਥੱਲੇ ਚੰਗਾ।